ਮਿਤੀ 21/8/24 ਨੂੰ ਬਲਵਿੰਦਰ ਸਿੰਘ ਪੁੱਤਰ ਹਰਭਜਨ ਸਿੰਘ ਵਾਸੀ ਘਨੂਪੁਰ ਕਾਲੇ ਪਾਸੋਂ ਸੈਰ ਕਰਦੇ ਸਮੇਂ ਤਿੰਨ ਵਿਅਕਤੀ ਨੇ ਦਾਤਰ ਮਾਰ ਕੇ ਜਿਹੜਾ ਉਹਦਾ ਮੋਬਾਈਲ ਖੋਹ ਲਿਆ ਸੀ, ਜਿਸ ਸਬੰਧ ਵਿੱਚ ਅਸੀਂ 142 ਨੰਬਰ FIR ਥਾਣਾ ਛੇਹਰਟਾ ਵਿੱਚ ਦਰਜ ਕੀਤੀ ਸੀ। ਇਸ ਵਿੱਚ ਮਿਤੀ 30/1 ਨੂੰ SHO Chheharta ਵੱਲੋਂ ਮੁਖਬਰ ਦੀ ਇਤਲਾਹ ਦੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਸੀ, ਜਿਹੜੇ ਇਹ ਦਾਤਰ ਮਾਰ ਕੇ ਰਾਹੀਗੀਰਾਂ ਪਾਸੋਂ ਲੁੱਟਾਂ ਖੋਹਾਂ ਕਰਦੇ ਸਨ, ਜਿਹਦੇ ਵਿੱਚ ਕਰਨਦੀਪ ਸਿੰਘ ਡੱਬ ਪੁੱਤਰ ਕਸ਼ਮੀਰ ਸਿੰਘ ਮਲਾਪ ਐਵਨਿਊ ਘਨੂਪੁਰ ਕਾਲੇ ਸੀ। ਇਹਨੂੰ ਜਦੋਂ ਪੁੱਛਗਿੱਛ ਲਈ ਥਾਣੇ ਤੋਂ ਬਾਹਰ ਕੱਢਿਆ ਅਤੇ ਰਿਕਵਰੀ ਲਈ ਲੈ ਕੇ ਜਾਣ ਲੱਗੇ ਤਾਂ ਇਹਨੇ ਗੱਡੀ ਵਿੱਚੋਂ ਛਾਲ ਮਾਰ ਦਿੱਤੀ, ਜਿਸ ਕਾਰਨ ਇਹਦੇ ਸੱਟ ਲੱਗ ਗਈ ਤੇ ਜਿਹੜੀ ਗੋਡਾ ਜਿਹੜਾ ਇਹਦਾ ਫ੍ਰੈਕਚਰ ਹੋ ਗਿਆ। ਇਸ ਸੰਬੰਧ 'ਚ ਇਹਦਾ ਜਿਹੜਾ ਅਸੀਂ ਟ੍ਰੀਟਮੈਂਟ ਕਰਕੇ ਤੇ ਇਹਨੂੰ ਮੁੱਢਲੀ ਜਿਹੜੀ ਆਪਣਾ ਟ੍ਰੀਟਮੈਂਟ ਦੇ ਕੇ ਤੇ ਇਹਨੂੰ ਜੁਡੀਸ਼ੀਅਲ ਹਵਾਲਾ 'ਚ ਭੇਜਿਆ ਵਾ। ਇੱਥੇ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਦਾਤਰ ਵਿਖਾ ਕੇ ਲੁੱਟਾਂ ਖੋਹਾਂ ਕਰਦੇ ਸੀ, ਅਸੀਂ 6 ਦੇ ਕਰੀਬ ਦੋਸ਼ੀ ਗ੍ਰਿਫਤਾਰ ਕੀਤੇ ਨੇ। ਛੇਹਰਟਾ ਏਰੀਆ ਦੇ ਵਿੱਚ ਬਾਈਪਾਸ ਤੇ ਸੰਘਣੀ ਆਬਾਦੀ ਵਿੱਚ ਰਾਹੀਗੀਰਾਂ ਪਾਸੋਂ ਜਿਹੜਾ ਲੁੱਟਾਂ ਖੋਹਾਂ ਕਰਦੇ ਸੀ, ਦਾਤਰ ਮਾਰ ਕੇ ਜ਼ਖਮੀ ਕਰਕੇ ਉਹਨਾਂ ਨੂੰ। ਤੇ ਜਿਹੜੀ ਸਾਡੀ ਕ੍ਰਾਈਮ ਦੇ ਅਗੇਂਸਟ ਜ਼ੀਰੋ ਟੋਲਰੈਂਸ ਨੀਤੀ ਆ, CP ਸਾਹਿਬ ਵੱਲੋਂ ਸਾਨੂੰ ਹਦਾਇਤਾਂ ਨੇ ਕਿ ਜਿਹੜੇ ਇਹੋ ਜਿਹੇ ਲੁੱਟਾਂ ਖੋਹਾਂ ਕਰਨ ਵਾਲੇ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਤੇ ਇਹਨਾਂ ਦੇ ਅਸੀਂ 142 ਨੰਬਰ ਮੁਕੱਦਮੇ ਅਰੈਸਟ ਪਾ ਕੇ, ਜਿਹੜੇ ਹੋਰ ਸਾਡੇ ਕੇਸ ਸੀ ਉਹਨਾਂ ਵਿੱਚ ਵੀ ਇਹਦੀ ਗ੍ਰਿਫਤਾਰੀ ਪਾ ਕੇ ਐਜ ਪਰ ਲਾ ਜਿਹੜਾ ਵਾ ਇਹਨੂੰ ਜੁਡੀਸ਼ੀਅਲ ਹਵਾਲਾ 'ਚ ਭੇਜਿਆ ਗਿਆ।
ਠੀਕ।